ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਸੋਨੀਆ। ਸੋ ਸਵੇਰਾ ਮੋਬਾਈਲਸ ਦੇ ਨਵੇਂ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਨਵੇਂ ਫੋਨ ਦੇ Features ਦੇ ਬਾਰੇ ਜਾਣਕਾਰੀ ਦੇਵਾਂਗੇ। ਇਹ ਫੋਨ ਬਾਕੀ ਫੋਨਸ ਤੋਂ ਕਿਵੇਂ ਵੱਖਰਾ ਹੋਣ ਵਾਲਾ, ਸਭ ਕੁਝ ਦੱਸਾਂਗੇ। ਸਾਡੇ ਨਾਲ ਪ੍ਰਵੀਨ ਜੀ ਮੌਜੂਦ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ, ਹੋਰ ਮੈਮ ਠੀਕ ਹੋ?
ਹਾਂਜੀ, ਮੈਂ ਠੀਕ ਠਾਕ, ਤੁਸੀਂ ਕਿਵੇਂ ਹੋ?
ਬਹੁਤ ਵਧੀਆ ਮੈਮ, ਬਹੁਤ ਵਧੀਆ।
ਜੀ। ਸੋ ਅੱਜ ਸੈਮਸੰਗ ਦਾ ਕਿਹੜਾ ਫੋਨ ਤੁਸੀਂ ਰੱਖਿਆ ਜਿਸ ਦੇ ਬਾਰੇ ਜਾਣਕਾਰੀ ਦਿਓਗੇ?
ਮੈਮ, ਅੱਜ ਮੈਂ ਤੁਹਾਨੂੰ S24 ਬਾਰੇ ਦੱਸਣਾ ਚਾਹੂੰਗੀ, ਜੋ ਕਿ ਇਸ ਟਾਈਮ ਸੈਮਸੰਗ ਦਾ ਜਿਹੜੀ ਹੈਗੀ ਐਸ ਸੀਰੀਜ਼ ਹੈਗੀ, ਸੈਮਸੰਗ ਦੀ ਪ੍ਰੀਮੀਅਮ ਸੀਰੀਜ਼, ਠੀਕ ਹੈ। ਇਹ ਸੀਰੀਜ਼ ਥੋੜੀ ਲੋ ਸੀਰੀਜ਼ ਆ ਜਾਂਦੀ ਹੈ, ਪਰ ਇਹ ਪ੍ਰੀਮੀਅਮ ਸੀਰੀਜ਼ ਵਾਲਾ ਫੋਨ ਹੈ S24।
ਇਸ ਦੇ ਕਵਰ ਤੇ ਲੁੱਕ ਤੋਂ ਹੀ ਲੱਗ ਰਿਹਾ ਹੈ।
ਹਾਂਜੀ, ਇਹ ਪ੍ਰੀਮੀਅਮ ਸੀਰੀਜ਼ ਹੈ, ਇਸ ਦੇ ਬਾਰੇ ਦੱਸਣਾ ਚਾਹੂੰਗੀ ਮੈਂ ਤੁਹਾਨੂੰ।
ਜੀ, ਸੋ ਜ਼ਰੂਰ ਦੱਸੋ ਵੀ ਇਹ ਫੋਨ ਬਾਕੀ ਫੋਨਸ ਤੋਂ ਕਿਵੇਂ ਵੱਖਰਾ ਰਹਿਣ ਵਾਲਾ, ਇਸ ਦੇ ਵਿੱਚ ਕੀ ਕੁਝ ਖਾਸ ਰਹੇਗਾ?
ਹਾਂਜੀ, ਮੈਂ ਤੁਹਾਨੂੰ S24 ਬਾਰੇ ਦੱਸਣਾ ਚਾਹੂੰਗੀ। ਇੱਕ ਤਾਂ ਮੈਮ ਸਭ ਤੋਂ ਪਹਿਲਾਂ ਕਿ ਇਹ ਗ੍ਰਿਪ ਦੇ ਵਿੱਚ ਆਏਗਾ, ਬਿਲਕੁਲ ਹੈਂਡੀ ਫੋਨ ਆ ਜਾਏਗਾ ਇਹ, ਠੀਕ ਹੈ ਜੀ। ਤੇ ਇੱਕ ਮੇਨ ਹੈ ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸੁਪਰ ਐਮੋਲੇਡ ਡਿਸਪਲੇ ਆਉਂਦੀ ਹੈ, ਪਰ ਇਹਦੀ ਸੁਪਰ ਐਮੋਲੇਡ ਤੋਂ ਵੀ ਉੱਪਰ ਡਾਇਨਾਮਿਕ ਐਮੋਲੇਡ ਆਉਂਦੀ ਹੈ ਡਿਸਪਲੇ, ਜਿਹਦੇ ਵਿੱਚ ਕਲਰ ਕੰਟਰਾਸਟ ਤੁਸੀਂ ਲਗਾ ਲਓ, ਹੈ ਨਾ, ਡਿਸਪਲੇ ਕੁਆਲਿਟੀ ਕਾਫੀ ਜ਼ਿਆਦਾ ਬੈਟਰ ਆ ਜਾਂਦੀ ਹੈ। ਮੇਨ ਆਏਗਾ ਮੈਮ ਇਹਦਾ ਪ੍ਰੋਸੈਸਰ। ਪ੍ਰੋਸੈਸਰ ਜਿੱਦਾਂ ਮਤਲਬ ਕਿ ਐਗਜ਼ੀਨੋਸ ਦਾ ਸੈਮਸੰਗ ਦਾ ਆਪਣਾ ਪ੍ਰੋਸੈਸਰ ਹੈ, ਜੋ ਕਿ ਕਾਫੀ ਹਾਈ ਪ੍ਰੋਸੈਸਰ ਹੁੰਦਾ ਹੈ, ਤੇ 2400 ਮਤਲਬ ਕਿ ਐਗਜ਼ੀਨੋਸ ਦਾ ਇਹ ਆਪਣਾ ਹੀ ਪ੍ਰੋਸੈਸਰ ਹੈ ਸੈਮਸੰਗ ਦਾ, 2400 ਐਗਜ਼ੀਨੋਸ ਪ੍ਰੋਸੈਸਰ ਆ ਜਾਏਗਾ। ਤੇ ਬਾਕੀ ਜਿਹੜਾ ਇਹਦਾ ਮਤਲਬ ਕਿ ਬੈਕ ਕੈਮਰਾ ਆਏਗਾ ਮੈਮ, ਉਹ 50 ਮੈਗਾਪਿਕਸਲ ਆਏਗਾ ਤੇ ਫਰੰਟ 12 ਮੈਗਾਪਿਕਸਲ ਆਏਗਾ, ਠੀਕ ਹੈ। ਬਾਕੀ ਮੈਮ ਜੈਮਨਾਈ ਦੇ ਫੀਚਰ ਆ ਜਾਣਗੇ, 7 ਸਾਲ ਦਾ OS update ਆ ਜਾਏਗਾ, ਠੀਕ ਹੈ ਜੀ। ਡਿਸਪਲੇ ਕੁਆਲਿਟੀ ਬਾਕੀ ਤੁਸੀਂ ਇੱਕ ਵਾਰੀ ਕੈਰੀ ਕਰਕੇ ਵੀ ਦੇਖੋ ਹੱਥ ਦੇ ਵਿੱਚ, ਤੇ ਬਿਲਕੁਲ ਹੀ ਲਾਈਟ weight ਹੈਗਾ ਬਿਲਕੁਲ। ਬਾਕੀ ਕਲਰ ਕੰਟਰਾਸਟ ਕਾਫੀ ਅੱਛੇ ਹੈ ਇਹਦੇ, ਤੇ ਬਾਕੀ ਇਹਦੇ ਵਿੱਚ ਕਲਰ ਤੁਹਾਨੂੰ ਬਲੈਕ ਵੀ ਮਿਲ ਜਾਏਗਾ, ਵਾਇਲਟ ਵੀ ਮਿਲ ਜਾਏਗਾ ਤੇ ਇਹ ਵਾਲਾ ਮਤਲਬ ਕਿ ਯੈਲੋ ਵੀ ਮਿਲ ਜਾਏਗਾ, ਹੈ ਨਾ, ਯੈਲੋ ਗੋਲਡ। ਤੇ ਬਾਕੀ ਇਹ ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ। ਤੇ ਇਹ ਮਤਲਬ ਕਿ ਜਿਹੜਾ ਇਹਦਾ ਪ੍ਰਾਈਸ ਹੈਗਾ ਮੈਮ, ਇਹ ਹੈਗਾ 70,999, 71,000 ਦਾ ਮਤਲਬ ਕਿ ਫੋਨ ਹੈਗਾ, ਜਿਹਦੇ ਉੱਪਰ ਕਿ ਸੈਮਸੰਗ ਨੇ ਇੱਕ ਬਹੁਤ ਅੱਛੀ ਸਕੀਮ ਲਗਾ ਰੱਖੀ ਹੈ। ਇਹ 46,000 ਦਾ ਪਏਗਾ ਤੁਹਾਨੂੰ।
ਓ ਨਾਈਸ।
ਹਾਂਜੀ।
ਕਿੰਨੇ ਪਰਸੈਂਟ ਮਿਲ ਰਿਹਾ ਲੈਸ?
ਮੈਮ, ਇਹਦੇ ਵਿੱਚ ਤੁਸੀਂ ਲਗਾ ਲਓ ਕਿ 20,000 ਸਿੱਧਾ HDFC ਦੇ ਕਾਰਡ ਦੇ ਉੱਪਰ ਸਕੀਮ ਹੈਗੀ ਹੈ। ਕੋਈ ਗੱਲ ਨਹੀਂ, ਅਗਰ ਕਸਟਮਰ ਦੇ ਕੋਲ ਬਾਈ ਚਾਂਸ ਨਹੀਂ ਕਾਰਡ ਹੁੰਦਾ ਤਾਂ ਸਾਡੇ ਕੋਲ ਅਵੇਲੇਬਲ ਹੁੰਦੇ ਆ ਕਾਰਡ, ਅਸੀਂ ਕਾਰਡ ਆਪਣਾ ਵੀ ਲਗਾ ਕੇ ਕਸਟਮਰ ਨੂੰ ਬੈਨੀਫਿਟ ਦੇ ਸਕਦੇ ਹਾਂ। ਹਾਂਜੀ।
ਤੇ ਇਸ ਵਿੱਚ ਕੋਈ ਫਰਾਡ ਦਾ ਖਤਰਾ ਤਾਂ ਨਹੀਂ ਰਹਿੰਦਾ?
ਨਹੀਂ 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 ਮੈਮ, ਕੋਈ ਫਰੋਡ ਨਹੀਂ, ਐਕਟੀਵੇਸ਼ਨ ਉਹਨਾਂ ਦੇ ਸਾਹਮਣੇ ਹੋਏਗੀ।
ਨਹੀਂ, ਉਹਨਾਂ ਦੇ ਵੱਲੋਂ।
ਨਹੀਂ, ਉਹਨਾਂ ਦੇ ਵੱਲੋਂ ਕੋਈ ਨਹੀਂ ਹੋਏਗਾ, ਕਿਉਂਕਿ ਕਸਟਮਰ ਕਈ ਹੁੰਦੇ ਆ ਕਿ ਉਹਨਾਂ ਦਾ ਬੜਾ ਦਿਲ ਕਰਦਾ ਕਿ ਅਸੀਂ ਐਸ ਸੀਰੀਜ਼, ਪ੍ਰੀਮੀਅਮ ਸੀਰੀਜ਼ ਹੀ ਲਈਏ, ਲੇਕਿਨ ਉਹ ਵਿਚਾਰੇ ਲੱਭਦੇ ਰਹਿੰਦੇ ਕਿ ਸਾਨੂੰ ਕਾਰਡ ਨਹੀਂ ਮਿਲ ਰਿਹਾ, ਹੈ ਨਾ। ਤਾਂ ਕਾਰਡ ਅਸੀਂ ਸਾਡੇ ਕੋਲ ਅਵੇਲੇਬਲ ਹੁੰਦੇ, ਮੇਰੇ ਸਰ ਕੋਲ ਹੁੰਦਾ, ਮੇਰੇ ਕੋਲ ਹੁੰਦਾ, ਤਾਂ ਅਸੀਂ ਐਮਰਜੈਂਸੀ ਆਪਣਾ ਕਾਰਡ ਸਵਾਈਪ ਕਰਕੇ ਤੇ ਕਸਟਮਰ ਨੂੰ ਅਸੀਂ ਕੈਸ਼ ਮਿਲ ਕੇ ਲੈ ਲੈਂਦੇ ਪੇਮੈਂਟ, ਤਾਂ ਉਹਨਾਂ ਨੂੰ ਇਹ ਅਵੇਲੇਬਲ ਮਿਲ ਜੇਗਾ ਜੀ।
ਕਿਆ ਸੋ ਮੈਨੂੰ ਲੱਗਦਾ ਵੀ ਇੱਦਾਂ ਦਾ ਸਟੋਰ ਕਿਤੇ ਮਿਲਣਾ ਨਹੀਂ। ਜੇਕਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ ਤਾਂ ਇਹਨਾਂ ਦੇ ਵੱਲੋਂ ਯੂਜ਼ ਕੀਤਾ ਜਾਂਦਾ, ਤੇ ਮੈਨੂੰ ਲੱਗਦਾ ਨਹੀਂ ਵੀ ਬਹੁਤ ਸਾਰੇ, ਮੈਨੂੰ ਲੱਗਦਾ ਨਹੀਂ ਬਾਕੀ ਸਟੋਰਸ 'ਤੇ ਇਹ ਜੋ ਸੁਵਿਧਾ ਤੁਸੀਂ ਦੇ ਰਹੇ ਹੋ ਕੋਈ ਦੇ ਰਿਹਾ ਹੋਏਗਾ।
ਨਹੀਂ ਮੈਮ, ਇਹ ਸਾਡੇ ਹੀ ਸਟੋਰ 'ਤੇ ਮਿਲ ਕੇ ਸੁਵਿਧਾ ਇਹਨਾਂ ਨੂੰ ਮਿਲ ਜੇਗੀ ਕਸਟਮਰ ਨੂੰ। ਤੇ ਕਿਉਂਕਿ ਐਮਰਜੈਂਸੀ ਬਹੁਤ ਮਿਲ ਕੇ ਹੁਣ ਦੀਵਾਲੀ 'ਤੇ ਸਾਨੂੰ ਆਫਰਸ ਆ ਰੱਖੀਆਂ ਸੀਗੀਆਂ ਕਿ ਸਾਨੂੰ ਕਾਰਡ ਨਹੀਂ ਹੈ, ਅਸੀਂ ਬਹੁਤ ਕਸਟਮਰ ਨੂੰ ਇਹ ਚੀਜ਼ ਮਿਲ ਕੇ ਸਕੀਮ ਦਿੱਤੀ ਹੈ ਇਹ ਕਸਟਮਰ ਨੂੰ।
ਸੋ ਇਹ ਬਹੁਤ ਵਧੀਆ ਸਕੀਮ ਜੋ ਇਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ ਤੇ ਤੁਸੀਂ ਸੈਮਸੰਗ ਦੇ ਪ੍ਰੀਮੀਅਰ ਸੀਰੀਜ਼ ਜੋ ਆ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਮਿਊਜ਼ਿਕ ਪੁਆਇੰਟ ਸਟੋਰ ਦਾ ਨਾਮ ਹੈ, ਜੋ ਕਿ ਮੋਹਾਲੀ ਦੇ ਵਿੱਚ ਨੋ ਫੇਸ ਦੇ ਨੇੜੇ ਹੈਗਾ। ਤੇ ਇਹ ਫੋਨ ਜੋ ਆ ਆਲਮੋਸਟ 80,000 ਦਾ ਪੈ ਰਿਹਾ।
ਨਹੀਂ, ਇਹ 46 ਦਾ ਪੈ ਰਿਹਾ, ਮਤਲਬ ਕਿ 71,000 ਦਾ ਫੋਨ ਹੈ।
ਨਹੀਂ, ਤੁਹਾਡੇ ਵੱਲੋਂ ਲੈਸ ਦਿੱਤਾ ਜਾ ਰਿਹਾ, 20,000 ਲੈਸ ਦਿੱਤਾ ਜਾ ਰਿਹਾ ਹੈ।
ਹਾਂਜੀ।
ਤਾਂ ਇਹ ਸੈਮਸੰਗ ਦਾ S24 ਹੈ, ਜੋ ਕਿ ਜਿਸ ਦੀ ਤਾਰੀਫ ਤਾਂ ਹਰ ਕੋਈ ਕਰਦਾ ਹੈ। ਤੇ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਜੋ ਆ ਪਸੰਦ ਆਈ ਹੋਏਗੀ ਮੋਬਾਈਲ ਸਵੇਰਸ ਦੇ ਨਵੇਂ ਐਪੀਸੋਡ ਦੇ ਵਿੱਚ। ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਸੋਨੀਆ। ਸੋ ਸਵੇਰਾ ਮੋਬਾਈਲਸ ਦੇ ਨਵੇਂ ਐਪੀਸੋਡ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਨਵੇਂ ਫੋਨ ਦੇ Features ਦੇ ਬਾਰੇ ਜਾਣਕਾਰੀ ਦੇਵਾਂਗੇ। ਇਹ ਫੋਨ ਬਾਕੀ ਫੋਨਸ ਤੋਂ ਕਿਵੇਂ ਵੱਖਰਾ ਹੋਣ ਵਾਲਾ, ਸਭ ਕੁਝ ਦੱਸਾਂਗੇ। ਸਾਡੇ ਨਾਲ ਪ੍ਰਵੀਨ ਜੀ ਮੌਜੂਦ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮੈਮ, ਹੋਰ ਮੈਮ ਠੀਕ ਹੋ?
ਹਾਂਜੀ, ਮੈਂ ਠੀਕ ਠਾਕ, ਤੁਸੀਂ ਕਿਵੇਂ ਹੋ?
ਬਹੁਤ ਵਧੀਆ ਮੈਮ, ਬਹੁਤ ਵਧੀਆ
ਜੀ। ਸੋ ਅੱਜ ਸੈਮਸੰਗ ਦਾ ਕਿਹੜਾ ਫੋਨ ਤੁਸੀਂ ਰੱਖਿਆ ਜਿਸ ਦੇ ਬਾਰੇ ਜਾਣਕਾਰੀ ਦਿਓਗੇ?
ਮੈਮ। ਅੱਜ ਮੈਂ ਤੁਹਾਨੂੰ S24 ਬਾਰੇ ਦੱਸਣਾ ਚਾਹੂੰਗੀ, ਜੋ ਕਿ ਇਸ ਟਾਈਮ ਸੈਮਸੰਗ ਦਾ ਜਿਹੜੀ ਹੈਗੀ S series ਹੈਗੀ, ਸੈਮਸੰਗ ਦੀ ਪ੍ਰੀਮੀਅਮ ਸੀਰੀਜ਼, ਠੀਕ ਹੈ। ਇਹ ਸੀਰੀਜ਼ ਥੋੜ੍ਹੀ ਲੋ ਸੀਰੀਜ਼ ਆ ਜਾਂਦੀ ਹੈ, ਪਰ ਇਹ ਪ੍ਰੀਮੀਅਮ ਸੀਰੀਜ਼ ਵਾਲਾ ਫੋਨ ਹੈ S24।
ਇਸ ਦੇ ਕਵਰ ਤੇ ਲੁੱਕ ਤੋਂ ਹੀ ਲੱਗ ਰਿਹਾ ਹੈ।
ਹਾਂਜੀ, ਇਹ ਪ੍ਰੀਮੀਅਮ ਸੀਰੀਜ਼ ਹੈ, ਇਸ ਦੇ ਬਾਰੇ ਦੱਸਣਾ ਚਾਹੂੰਗੀ ਮੈਂ ਤੁਹਾਨੂੰ।
ਜੀ, ਸੋ ਜ਼ਰੂਰ ਦੱਸੋ ਵੀ ਇਹ ਫੋਨ ਬਾਕੀ ਫੋਨਸ ਤੋਂ ਕਿਵੇਂ ਵੱਖਰਾ ਰਹਿਣ ਵਾਲਾ, ਇਸ ਦੇ ਵਿੱਚ ਕੀ ਕੁਝ ਖਾਸ ਰਹੇਗਾ?
ਹਾਂਜੀ, ਮੈਂ ਤੁਹਾਨੂੰ S24 ਬਾਰੇ ਦੱਸਣਾ ਚਾਹੂੰਗੀ। ਇੱਕ ਤਾਂ ਮੈਮ ਸਭ ਤੋਂ ਪਹਿਲਾਂ ਕਿ ਇਹ ਗ੍ਰਿਪ ਦੇ ਵਿੱਚ ਆਏਗਾ, ਬਿਲਕੁਲ ਹੈਂਡੀ ਫੋਨ ਆ ਜਾਏਗਾ ਇਹ, ਠੀਕ ਹੈ ਜੀ। ਤੇ ਇੱਕ ਮੇਨ ਹੈ ਕਿ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸੁਪਰ ਐਮੋਲੇਡ ਡਿਸਪਲੇ ਆਉਂਦੀ ਹੈ, ਪਰ ਇਹਦੀ ਸੁਪਰ ਐਮੋਲੇਡ ਤੋਂ ਵੀ ਉੱਪਰ ਡਾਇਨਾਮਿਕ ਐਮੋਲੇਡ ਆਉਂਦੀ ਹੈ ਡਿਸਪਲੇ, ਜਿਹਦੇ ਵਿੱਚ ਕਲਰ ਕੰਟਰਾਸਟ ਤੁਸੀਂ ਲਗਾ ਲਓ, ਹੈ ਨਾ, ਡਿਸਪਲੇ ਕੁਆਲਿਟੀ ਕਾਫੀ ਜ਼ਿਆਦਾ ਬੈਟਰ ਆ ਜਾਂਦੀ ਹੈ। ਮੇਨ ਆਏਗਾ ਮੈਮ ਇਹਦਾ ਪ੍ਰੋਸੈਸਰ। ਪ੍ਰੋਸੈਸਰ ਜਿੱਦਾਂ ਮਤਲਬ ਕਿ ਐਗਜ਼ੀਨੋਸ ਦਾ ਸੈਮਸੰਗ ਦਾ ਆਪਣਾ ਪ੍ਰੋਸੈਸਰ ਹੈ, ਜੋ ਕਿ ਕਾਫੀ ਹਾਈ ਪ੍ਰੋਸੈਸਰ ਹੁੰਦਾ ਹੈ। ਤੇ 2400 ਮਤਲਬ ਕਿ ਐਗਜ਼ੀਨੋਸ ਦਾ ਇਹ ਆਪਣਾ ਹੀ ਪ੍ਰੋਸੈਸਰ ਹੈ ਸੈਮਸੰਗ ਦਾ, 2400 ਐਗਜ਼ੀਨੋਸ ਪ੍ਰੋਸੈਸਰ ਆ ਜਾਏਗਾ। ਤੇ ਬਾਕੀ ਜਿਹੜਾ ਇਹਦਾ ਮਤਲਬ ਕਿ ਬੈਕ ਕੈਮਰਾ ਆਏਗਾ ਮੈਮ, ਉਹ 50 ਮੈਗਾਪਿਕਸਲ ਆਏਗਾ ਤੇ ਫਰੰਟ 12 ਮੈਗਾਪਿਕਸਲ ਆਏਗਾ, ਠੀਕ ਹੈ। ਬਾਕੀ ਮੈਮ ਜੈਮਨਾਈ ਦੇ ਫੀਚਰ ਆ ਜਾਣਗੇ, 7 ਸਾਲ ਦਾ OS update ਆ ਜਾਏਗਾ, ਠੀਕ ਹੈ ਜੀ। ਡਿਸਪਲੇ ਕੁਆਲਿਟੀ ਬਾਕੀ ਤੁਸੀਂ ਇੱਕ ਵਾਰੀ ਕੈਰੀ ਕਰਕੇ ਵੀ ਦੇਖੋ ਹੱਥ ਦੇ ਵਿੱਚ, ਤੇ ਬਿਲਕੁਲ ਹੀ ਲਾਈਟ weight ਹੈਗਾ ਬਿਲਕੁਲ।
ਜੀ ਬਿਲਕੁਲ।
ਬਾਕੀ ਕਲਰ ਕੰਟਰਾਸਟ ਕਾਫੀ ਅੱਛੇ ਹੈ ਇਹਦੇ।
ਜੀ
ਤੇ ਬਾਕੀ ਇਹਦੇ ਵਿੱਚ ਕਲਰ ਤੁਹਾਨੂੰ ਬਲੈਕ ਵੀ ਮਿਲ ਜਾਏਗਾ, ਵਾਇਲਟ ਵੀ ਮਿਲ ਜਾਏਗਾ ਤੇ ਇਹ ਵਾਲਾ ਮਤਲਬ ਕਿ ਯੈਲੋ ਵੀ ਮਿਲ ਜਾਏਗਾ, ਹੈ ਨਾ, ਯੈਲੋ ਗੋਲਡ।
ਜੀ
ਤੇ ਬਾਕੀ ਇਹ ਤਿੰਨ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਆ। ਤੇ ਇਹ ਮਤਲਬ ਕਿ ਜਿਹੜਾ ਇਹਦਾ ਪ੍ਰਾਈਸ ਹੈਗਾ ਮੈਮ, ਇਹ ਹੈਗਾ 70,999, 71,000 ਦਾ ਮਤਲਬ ਕਿ ਫੋਨ ਹੈਗਾ, ਜਿਹਦੇ ਉੱਪਰ ਕਿ ਸੈਮਸੰਗ ਨੇ ਇੱਕ ਬਹੁਤ ਅੱਛੀ ਸਕੀਮ ਲਗਾ ਰੱਖੀ ਹੈ।
ਜੀ।
ਇਹ 46,000 ਦਾ ਪਏਗਾ ਤੁਹਾਨੂੰ।
ਓ ਨਾਈਸ।
ਹਾਂਜੀ
ਕਿੰਨੇ ਪਰਸੈਂਟ ਮਿਲ ਰਿਹਾ ਲੈਸ?
ਮੈਮ, ਇਹਦੇ ਵਿੱਚ ਤੁਸੀਂ ਲਗਾ ਲਓ ਕਿ 20,000 ਸਿੱਧਾ HDFC ਦੇ ਕਾਰਡ ਦੇ ਉੱਪਰ ਸਕੀਮ ਹੈਗੀ ਹੈ। ਕੋਈ ਗੱਲ ਨਹੀਂ, ਅਗਰ ਕਸਟਮਰ ਦੇ ਕੋਲ ਬਾਈ ਚਾਂਸ ਨਹੀਂ ਕਾਰਡ ਹੁੰਦਾ ਤਾਂ ਸਾਡੇ ਕੋਲ ਅਵੇਲੇਬਲ ਹੁੰਦੇ ਆ ਕਾਰਡ, ਅਸੀਂ ਕਾਰਡ ਆਪਣਾ ਵੀ ਲਗਾ ਕੇ ਕਸਟਮਰ ਨੂੰ ਬੈਨੀਫਿਟ ਦੇ ਸਕਦੇ ਹਾਂ।
ਓਕੇ, ਤੇ ਇਸ ਦੇ ਵਿੱਚ ਕੋਈ ਫਰਾਡ ਦਾ ਖਤਰਾ ਤਾਂ ਨਹੀਂ ਰਹਿੰਦਾ?
ਹਾਂਜੀ। ਨਹੀਂ ਮੈਮ, ਕੋਈ ਫਰੋਡ ਨਹੀਂ, ਐਕਟੀਵੇਸ਼ਨ ਉਹਨਾਂ ਦੇ ਸਾਹਮਣੇ ਹੋਏਗੀ।
ਨਹੀਂ, ਉਹਨਾਂ ਦੇ
ਨਹੀਂ, ਉਹਨਾਂ ਦੇ ਵੱਲੋਂ ਕੋਈ ਨਹੀਂ ਹੋਏਗਾ, ਕਿਉਂਕਿ ਕਸਟਮਰ ਕਈ ਹੁੰਦੇ ਆ ਕਿ ਉਹਨਾਂ ਦਾ ਬੜਾ ਦਿਲ ਕਰਦਾ ਕਿ ਅਸੀਂ ਐਸ ਸੀਰੀਜ਼, ਪ੍ਰੀਮੀਅਮ ਸੀਰੀਜ਼ ਹੀ ਲਈਏ, ਲੇਕਿਨ ਉਹ ਵਿਚਾਰੇ ਲੱਭਦੇ ਰਹਿੰਦੇ ਕਿ ਸਾਨੂੰ ਕਾਰਡ ਨਹੀਂ ਮਿਲ ਰਿਹਾ, ਹੈ ਨਾ? ਤਾਂ ਕਾਰਡ ਅਸੀਂ ਸਾਡੇ ਕੋਲ ਅਵੇਲੇਬਲ ਹੁੰਦੇ, ਮੇਰੇ ਸਰ ਕੋਲ ਹੁੰਦਾ, ਮੇਰੇ ਕੋਲ ਹੁੰਦਾ, ਤਾਂ ਅਸੀਂ ਐਮਰਜੈਂਸੀ ਆਪਣਾ ਕਾਰਡ ਸਵਾਈਪ ਕਰਕੇ ਤੇ ਕਸਟਮਰ ਨੂੰ ਅਸੀਂ ਕੈਸ਼ ਮਿਲ ਕੇ ਲੈ ਲੈਂਦੇ ਪੇਮੈਂਟ, ਤਾਂ ਉਹਨਾਂ ਨੂੰ ਇਹ ਅਵੇਲੇਬਲ ਮਿਲ ਜੇਗਾ ਜੀ।
ਸੋ ਮੈਨੂੰ ਲੱਗਦਾ ਵੀ ਇੱਦਾਂ ਦਾ ਸਟੋਰ ਕਿਤੇ ਮਿਲਣਾ ਨਹੀਂ। ਜੇਕਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ ਤਾਂ ਇਹਨਾਂ ਦੇ ਵੱਲੋਂ ਯੂਜ਼ ਕੀਤਾ ਜਾਂਦਾ, ਤੇ ਮੈਨੂੰ ਲੱਗਦਾ ਨਹੀਂ ਵੀ ਬਹੁਤ ਸਾਰੇ, ਮੈਨੂੰ ਲੱਗਦਾ ਨਹੀਂ ਬਾਕੀ ਸਟੋਰਸ 'ਤੇ ਇਹ ਜੋ ਸੁਵਿਧਾ ਤੁਸੀਂ ਦੇ ਰਹੇ ਹੋ ਕੋਈ ਦੇ ਰਿਹਾ ਹੋਏਗਾ।
ਨਹੀਂ ਮੈਮ, ਇਹ ਸਾਡੇ ਹੀ ਸਟੋਰ 'ਤੇ ਮਿਲ ਕੇ ਸੁਵਿਧਾ ਇਹਨਾਂ ਨੂੰ ਮਿਲ ਜੇਗੀ ਕਸਟਮਰ ਨੂੰ, ਤੇ ਕਿਉਂਕਿ ਐਮਰਜੈਂਸੀ ਬਹੁਤ ਮਿਲ ਕੇ ਹੁਣ ਦੀਵਾਲੀ 'ਤੇ ਸਾਨੂੰ ਆਫਰਸ ਆ ਰੱਖੀਆਂ ਸੀਗੀਆਂ ਕਿ ਸਾਨੂੰ ਕਾਰਡ ਨਹੀਂ ਹੈ, ਅਸੀਂ ਬਹੁਤ ਕਸਟਮਰ ਨੂੰ ਇਹ ਚੀਜ਼ ਮਿਲ ਕੇ ਸਕੀਮ ਦਿੱਤੀ ਹੈ ਇਹ ਕਸਟਮਰ ਨੂੰ।
ਸੋ ਇਹ ਬਹੁਤ ਵਧੀਆ ਸਕੀਮ ਜੋ ਇਹਨਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ ਕਿ ਜੇਕਰ ਤੁਹਾਡੇ ਕੋਲ ਕ੍ਰੈਡਿਟ ਕਾਰਡ ਨਹੀਂ ਹੈਗਾ ਤੇ ਤੁਸੀਂ ਸੈਮਸੰਗ ਦੇ ਪ੍ਰੀਮੀਅਰ ਸੀਰੀਜ਼ ਜੋ ਆ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਮਿਊਜ਼ਿਕ ਪੁਆਇੰਟ ਸਟੋਰ ਦਾ ਨਾਮ ਹੈ, ਜੋ ਕਿ ਮੋਹਾਲੀ ਦੇ ਵਿੱਚ ਨੋ ਫੇਸ ਦੇ ਨੇੜੇ ਹੈਗਾ। ਤੇ ਇਹ ਫੋਨ ਜੋ ਆ ਆਲਮੋਸਟ 80,000 ਦਾ ਪੈ ਰਿਹਾ।
ਨਹੀਂ, ਇਹ 46 ਦਾ ਪੈ ਰਿਹਾ, ਮਤਲਬ 71,000 ਦਾ ਫੋਨ ਹੈ।
ਨਹੀਂ, ਤੁਹਾਡੇ ਵੱਲੋਂ ਲੈਸ ਦਿੱਤਾ ਜਾ ਰਿਹਾ, 20,000 ਲੈਸ ਦਿੱਤਾ ਜਾ ਰਿਹਾ ਹੈ।
ਹਾਂਜੀ।
ਤਾਂ ਇਹ ਸੈਮਸੰਗ ਦਾ S24 ਹੈ, ਜੋ ਕਿ ਜਿਸ ਦੀ ਤਾਰੀਫ ਤਾਂ ਹਰ ਕੋਈ ਕਰਦਾ ਹੈ। ਤੇ ਮੈਨੂੰ ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਜੋ ਆ ਪਸੰਦ ਆਈ ਹੋਏਗੀ ਮੋਬਾਈਲ ਸਵੇਰਸ ਦੇ ਨਵੇਂ ਐਪੀਸੋਡ ਦੇ ਵਿੱਚ। ਤੇ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ dainiksavera TV।